ਪ੍ਰਭੂ ਪ੍ਰੇਮੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਨੂੰਮਾਨ ਮੰਦਿਰ ਵਿਖੇ ਸ਼੍ਰੀ ਰਾਮ ਨੌਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਹਰ ਰੋਜ਼ ਸਵੇਰੇ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ, ਜੋ ਕਿ ਅਠਾਈ ਤਰੀਕ ਤੱਕ ਚੱਲਣਗੀਆਂ। ਉਨੱਤੀ ਤਰੀਕ ਤੋਂ ਲੈ ਕੇ ਕਥਾ ਸਤਸੰਗ ਪ੍ਰਾਰੰਭ ਹੋ ਜਾਵੇਗਾ। ਉਨੱਤੀ ਤਰੀਕ ਪਹਿਲਾਂ ਸਵੇਰੇ ਝੰਡਾ ਲਹਿਰਾਇਆ ਜਾਏਗਾ ਔਰ ਉਸ ਤੋਂ ਬਾਅਦ ਝੰਡਾ ਸ਼ੋਭਾ ਯਾਤਰਾ ਸਾਰੇ ਨਗਰ ਵਿੱਚੋਂ ਦੀ ਕੱਢੀ ਜਾਵੇਗੀ ਔਰ ਉਨੱਤੀ ਤਰੀਕ ਸ਼ਾਮ ਨੂੰ ਠੀਕ ਸਾਢੇ ਤਿੰਨ ਵਜੇ ਕਥਾ ਸਤਸੰਗ ਪ੍ਰਾਰੰਭ ਹੋ ਜਾਵੇਗਾ। ਦੀਦੀ ਪ੍ਰਿਆ ਕਿਸ਼ੋਰੀ ਜੀ ਬਰਸਾਨੇ ਵਾਲੇ ਕਥਾ ਕਰਨ ਲਈ ਪਹੁੰਚ ਰਹੇ ਹਨ, ਜੋ ਕਿ ਕਥਾ ਛੇ ਤਰੀਕ ਰਾਮਨੌਮੀ ਵਾਲੇ ਦਿਨ ਤੱਕ ਚੱਲੇਗੀ। ਔਰ ਰਾਮਨੌਮੀ ਵਾਲੇ ਦਿਨ ਸਵੇਰੇ ਪਹਿਲਾਂ ਰਮਾਇਣ ਜੀ ਦਾ ਭੋਗ ਪਵੇਗਾ, ਜੋ ਕਿ ਤੀਹ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਲਗਾਤਾਰ ਸ਼੍ਰੀ ਰਮਾਇਣ ਜੀ ਦਾ ਪਾਠ ਪਾਠ ਚੱਲੇਗਾ ਔਰ ਉਸ ਤੋਂ ਬਾਅਦ ਸੰਗਤਾਂ ਲਈ ਲੰਗਰ ਭੰਡਾਰਾ ਅਟੁੱਟ ਵਰਤੇਗਾ। ਛੇ ਤਰੀਕ ਰਾਮਨੌਮੀ ਵਾਲੇ ਦਿਨ ਰਾਤ ਨੂੰ ਹਨੂੰਮਾਨ ਜੀ ਦੀ ਚੌਂਕੀ ਲਗਾਈ ਜਾਵੇਗੀ, ਜਿਸ ਵਿੱਚ ਤਰਲੋਕ ਧੀਮਾਨ ਜੀ ਰਫੀ ਅਵਾਰਡ ਵਿਜੇਤਾ ਹਨੂੰਮਾਨ ਜੀ ਦਾ ਗੁਣਗਾਨ ਕਰਨ ਲਈ ਪਹੁੰਚ ਰਹੇ ਹਨ। ਪ੍ਰਭੂ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਮੰਦਿਰ ਵਿੱਚ ਪਹੁੰਚ ਕੇ ਇਸ ਸਾਰੇ ਪ੍ਰੋਗਰਾਮ ਦਾ ਆਨੰਦ ਮਾਣੋ ਅਤੇ ਆਪਣਾ ਜੀਵਨ ਸਫਲ ਬਣਾਓ। ਬੋਲ ਸਾਚੇ ਦਰਬਾਰ ਕੀ ਜੈ।
ਦੁਆਰੇ ਬੜਾ ਚਾਅ ਕਰਕੇ।
ਸੌ ਰੁਪਇਆ ਹੀਰਾ ਲਾਲ ਜੀ ਖੀਵੇ ਵਾਲੇ, ਦੋ ਸੌ ਰੁਪਇਆ ਹੀਰਾ ਲਾਲ ਜੀ ਖੀਵੇ ਵਾਲੇ ਆਪਣੀ ਨੇਕ ਕਮਾਈ ਤੋਂ ਦਾਨ ਕਰ ਰਹੇ ਹਨ। ਪ੍ਰਭੂ ਇਹਨਾਂ ਦੀ ਮਨੋਕਾਮਨਾ ਪੂਰੀ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਬੋਲ ਸਾਚੇ ਦਰਬਾਰ ਕੀ।
ਹੋਈਆ ਜੀ ਰੋਟੀ ਮਾਂ ਕਰਕੇ ਮੈਂ ਤਾਂ ਆਈ ਆਂ ਦੁਆਰੇ ਬੜਾ ਚਾਅ ਕਰਕੇ, ਮੈਂ ਤਾਂ ਆਈ ਆਂ ਦੁਆਰੇ ਬੜਾ ਚਾਅ ਕਰਕੇ। ਮੈਂ ਲਲਾਰੀ ਹੱਟੀ ਜਾਵਾਂ ਉੱਥੋਂ ਚੂੜੀ ਲਿਆਵਾਂ, ਮੈਂ ਲਲਾਰੀ ਹੱਟੀ ਜਾਵਾਂ ਉੱਥੋਂ ਚੂੜੀ ਲਿਆਵਾਂ। ਜਾਵਾਂ ਵੇਖੀ ਦੇਰ ਨਾ ਕਰੀ, ਆਈ ਆਈ ਵੇ ਮੈਂ ਦੇਖੀ ਦੇਰ ਨਾ ਕਰੀ। ਤੇਰੇ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਤੇਰੇ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਓ ਬੇੜੀ ਕਦੇ ਨਾ ਅੜੀ, ਓ ਬੇੜੀ ਕਦੇ ਨਾ ਬੇੜੀ। ਆਵੀਂ ਆਵੀਂ ਵੇ ਸ਼ਾਮਾ, ਵੇਖੀ ਦੇਰ ਨਾ ਕਰੀ। ਓਏ ਆਵੀਂ ਆਵੀਂ ਵੇ ਸ਼ਾਮਾ, ਵੇਖੀ ਦੇਰ ਨਾ ਕਰੀ। ਓਏ ਆਵੀਂ ਆਵੀਂ ਵੇ ਸ਼ਾਮਾ, ਵੇਖੀ ਦੇਰ ਨਾ ਕਰੀ।